ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਅੱਜ ਸਵੇਰੇ ਇੱਕ ਮੰਦਭਾਗੀ ਘਟਨਾ ਵਾਪਰਦੀ ਹੈ ਅ, ਅਲਾਵਲਪੁਰ ਦੇ ਵਿੱਚ, ਜਿੱਥੇ ਕਿ ਅਸੀਂ ਇਸ ਵੇਲੇ ਮੌਜੂਦ ਹੈਗੇ ਅਲਾਵਲਪੁਰ ਚੌਂਕੀ, ਔਰ ਇੱਥੋਂ ਮਹਿਜ਼ ਕੁਝ ਹੀ ਦੂਰੀ ਤੇ ਅ, ਕੋਈ ਅ, ਪੰਜਾਹ ਕੁ ਮੀਟਰ ਦੀ ਦੂਰੀ ਦੇ ਉੱਤੇ ਇੱਕ ਡੈੱਡ ਬੋਡੀ ਮਿਲਦੀ ਹੈ। ਡੈੱਡ ਬੋਡੀ ਦਾ ਸਿਰ ਕੱਟਿਆ ਹੋਇਆ ਨਜ਼ਰ ਆਉਂਦਾ ਔਰ ਉਸ ਦੀਆਂ ਤਸਵੀਰਾਂ ਵੀ ਅਸੀਂ ਅ, ਅ, ਦਰਸ਼ਕਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਜਿੱਥੇ ਡੈੱਡ ਬੋਡੀ ਮਿਲੀ ਹੈ। ਅ, ਇਹ ਗੰਦਾ ਨਾਲਾ ਹੈਗਾ ਜਿੱਥੇ ਡੈੱਡ ਬੋਡੀ ਮਿਲਦੀ ਆ ਔਰ ਸੋਨੂ ਨਾਮ ਦਾ ਸ਼ਖਸ ਜੋ ਦੱਸਿਆ ਜਾ ਰਿਹਾ ਕਿ ਅ, ਉਸ ਸ਼ਖਸ ਨੇ ਉਸ ਦਾ ਸਿਰ ਕੱਟ ਦਿੱਤਾ ਔਰ ਉਸ ਤੋਂ ਬਾਅਦ ਅ, ਜਿਹੜੀ ਮ੍ਰਿਤਕ ਦੇਹ ਸੀ ਉਹਨੂੰ ਖੁਰਦ-ਬੁਰਦ ਕਰਨ ਲਈ ਉਸ ਨੂੰ ਜਲਾਇਆ ਗਿਆ ਔਰ ਇਸ ਜਗ੍ਹਾ ਤੋਂ ਡੈੱਡ ਬੋਡੀ ਮਿਲਦੀ ਆ। ਔਰ ਇਹ ਵੀ ਜਾਣਕਾਰੀ ਮਿਲੀ ਸੀ ਕਿ ਉਸ ਡੈੱਡ ਬੋਡੀ ਦਾ ਸਿਰ ਕਾਫੀ ਦੇਰ ਤੱਕ ਨਹੀਂ ਮਿਲਿਆ ਔਰ ਪੁਲਿਸ ਨੂੰ ਕਾਫੀ ਮੁਸ਼ੱਕਤ ਦੇ ਬਾਅਦ ਇਸੇ ਅ, ਜਿਹੜਾ ਨਾਲਾ ਹੈਗਾ, ਇਸੇ ਨਾਲੇ ਰਾਹੀਂ ਉਹ ਜਿਹੜਾ ਸਿਰ ਸੀਗਾ ਅ, ਅਗਲੇ ਪਾਸੇ ਨੂੰ ਚਲਿਆ ਜਾਂਦਾ, ਰੁੜ ਕੇ ਅੱਗੇ ਨਿਕਲ ਜਾਂਦਾ ਔਰ ਉਸ ਤੋਂ ਬਾਅਦ ਅ, ਜਿਹੜਾ ਸਿਰ ਵੀ ਅ, ਜਿਹੜਾ ਸੀਗਾ ਡੈੱਡ ਬੋਡੀ ਦਾ ਉਹ ਮਿਲ ਜਾਂਦਾ। ਪਰ ਫਿਲਹਾਲ ਸਵਾਲੀਆ ਨਿਸ਼ਾਨ ਇੱਥੇ ਇਹ ਖੜਾ ਹੁੰਦਾ ਕਿ ਲੋਕ ਸਭਾ ਚੋਣਾਂ ਜਿਹੜੀਆਂ ਹੈਗੀਆਂ ਉਹ ਸਿਰ ਦੇ ਉੱਤੇ ਹੈਗੀਆਂ, ਮਹਿਜ਼ ਤੀਹ ਪੈਂਤੀ ਦਿਨ ਬਚੇ ਹੈਗੇ ਚੋਣਾਂ ਨੂੰ ਔਰ ਇਸ ਮੁਤਲਕ ਪੁਲਿਸ ਦੀ ਜਿਹੜੀ ਨ- ਨਫਰੀ ਹੈਗੀ ਆ ਉਹ ਲਗਾਤਾਰ ਸੜਕਾਂ ਦੇ ਉੱਤੇ ਚੱਲਦੀ ਹੈ। ਸੀ ਆਰ ਪੀ ਐਫ ਦੀਆਂ ਟੁਕੜੀਆਂ ਵੀ ਮੌਜੂਦ ਹੈਗੀਆਂ ਨੇ ਜਲੰਧਰ ਦੇ ਵਿੱਚ, ਕਿਉਂਕਿ ਅ, ਪੂਰੇ ਅ, ਦੇਸ਼ ਭਰ ਦੇ ਵਿੱਚ ਲੋਕ ਸਭਾ ਚੋਣਾਂ ਹੁੰਦੀਆਂ ਨੇ ਔਰ ਇਸ ਦੇ ਮੱਦੇਨਜ਼ਰ ਪੂਰੇ ਦੇਸ਼ ਭਰ ਦੇ ਵਿੱਚ, ਹਾਲਾਂਕਿ ਹਰੇਕ ਜਗ੍ਹਾ ਦੇ ਉੱਤੇ, ਹਰੇਕ ਸੂਬੇ ਦੇ ਵਿੱਚ, ਹਰੇਕ ਜ਼ਿਲ੍ਹੇ ਦੇ ਵਿੱਚ ਅ, ਨਫਰੀ ਜਿਹੜੀ ਪੁਲਿਸ ਵੱਲੋਂ, ਸੀ ਆਰ ਪੀ ਐਫ ਦੀ ਟੁਕੜੀ ਵੱਲੋਂ ਕੀਤੀ ਜਾਂਦੀ, ਫਲੈਗ ਮਾਰਚ ਵੀ ਕੱਢੇ ਜਾਂਦੇ ਨੇ। ਪਰ ਜਿਹੜੀ ਇਹ ਘਟਨਾ ਵਾਪਰਦੀ ਹੈ, ਇਹ ਘਟਨਾ ਅ, ਅੱਜ ਸਵੇਰ ਦੀ ਹੈ ਔਰ ਸਵੇਰੇ ਕੁਲਵਿੰਦਰ ਉਰਫ ਰਿੰਕਾ ਨਾਮ ਦਾ ਅ, ਸ਼ਖਸ ਹੈ ਜਿਸ ਦਾ ਕਤਲ ਕਰ ਦਿੱਤਾ ਜਾਂਦਾ ਔਰ ਉਸ ਦੀ ਅ, ਜਿਹੜਾ ਸਿਰ ਕੱਟ ਕੇ ਡੈੱਡ ਬੋਡੀ ਨੂੰ ਇਸੇ ਜਗ੍ਹਾ ਤੇ ਰੱਖ ਕੇ ਉਹਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਸ ਨੂੰ ਜਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਜਿਹੜਾ ਡੈੱਡ ਬੋਡੀ ਦਾ ਸਿਰ ਸੀਗਾ ਉਹ ਇਸੇ ਨਾਲੇ ਥਾਹੀਂ ਅ, ਨਾਲੇ ਰਾਹੀਂ ਅ, ਰੁੜ ਕੇ ਪਾਣੀ ਨਾਲ ਅੱਗੇ ਨਿਕਲ ਜਾਂਦਾ। ਪਰ ਤਸਵੀਰ ਇੱਕ ਹੋਰ ਦਿਖਾ ਦਿੰਦਾ, ਇੱਕ ਵੱਡੀ ਹੈਰਾਨ ਕਰਨ ਵਾਲੀ ਜਿਹੜੀ ਤਸਵੀਰ ਉਹ ਸਾਹਮਣੇ ਆ ਰਹੀ ਆ। ਇੱਥੇ ਡੈੱਡ ਬੋਡੀ ਮਿਲਦੀ ਆ, ਡੈੱਡ ਬੋਡੀ ਦੇ ਬਿਲਕੁਲ ਸਾਹਮਣੇ, ਜੇ ਮੈਂ ਕਹਾਂ ਪੰਜਾਹ ਮੀਟਰ ਦੀ ਦੂਰੀ ਵੀ ਜ਼ਿਆਦਾ ਹੋਏਗੀ, ਪੰਜਾਹ ਮੀਟਰ ਦੀ ਦੂਰੀ ਤੇ ਅਲਾਵਲਪੁਰ ਪੁਲਿਸ ਚੌਂਕੀ ਹੈਗੀ ਆ, ਜਿੱਥੇ ਕਿ ਪੁਲਿਸ ਦੀ ਚੌਵੀ ਘੰਟੇ ਡਿਊਟੀ ਹੁੰਦੀ ਹੈ। ਉਸ ਡਿਊਟੀ ਹੋਣ ਦੇ ਬਾਵਜੂਦ ਵੀ ਬਿਲਕੁਲ ਚੌਂਕੀ ਦੇ ਸਾਹਮਣੇ ਡੈੱਡ ਬੋਡੀ ਦਾ ਮਿਲਣਾ ਇੱਕ ਪੁਲਿਸ ਪ੍ਰਸ਼ਾਸਨ ਤੇ ਸਵਾਲੀਆ ਨਿਸ਼ਾਨ ਜਿਹੜਾ ਖੜਾ ਕਰਦਾ। ਪਰ ਇਸ ਵੇਲੇ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ, ਡੈੱਡ ਬੋਡੀ ਨੂੰ ਸਿਵਲ ਹਸਪੀਟਲ ਜਲੰਧਰ ਪਹੁੰਚਾਇਆ ਗਿਆ ਔਰ ਉਸ ਦੇ ਨਾਲ ਹੀ ਪਰਿਵਾਰਕ ਮੈਂਬਰ ਜਿਹੜੇ ਹੈਗੇ ਨੇ ਉਹਨਾਂ ਦੇ ਵਿੱਚ ਇੱਕ ਸੋਗ ਦਾ ਮਾਹੌਲ ਜਿਹੜਾ ਜ਼ਰੂਰ ਦੇਖਣ ਨੂੰ ਮਿਲ ਰਿਹਾ ਔਰ ਪਰਿਵਾਰਕ ਮੈਂਬਰ ਜਿਹੜੇ ਹੈਗੇ ਨੇ ਇਸ ਵੇਲੇ ਆਰ- ਆਦਮਪੁਰ ਪੁਲਿਸ ਥਾਣੇ ਅ, ਪਹੁੰਚ ਚੁੱਕੇ ਨੇ। ਉੱਥੇ ਜਾ ਕੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਫਿਲਹਾਲ ਇਸ ਵੇਲੇ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਉਹ ਸਾਹਮਣੇ ਨਜ਼ਰ ਆ ਰਹੀਆਂ ਕਿ ਡੈੱਡ ਬੋਡੀ ਜਿਹੜੀ ਮਿਲਦੀ ਹੈ ਬਿਲਕੁਲ ਪੁਲਿਸ ਚੌਂਕੀ ਦੇ ਪੰਜਾਹ ਮੀਟਰ ਦੀ ਦੂਰੀ ਤੇ ਪਈ ਹੈ, ਜਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਸ ਨੂੰ ਖੁਰਦ-ਪੁਰਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਹਾਂ, ਜਿਹੜੀਆਂ ਏਜੰਸੀਆਂ ਸੀਗੀਆਂ ਉਹਨਾਂ ਵੱਲੋਂ ਜ਼ਰੂਰ ਜਾਂਚ ਕੀਤੀ ਗਈ ਹੈ, ਕੀਤੀ ਜਾ ਰਹੀ ਹੈ ਕਿ ਡੈੱਡ ਬੋਡੀ ਨੂੰ ਕਿਸ ਤਰੀਕੇ ਨਾਲ ਜਲਾਉਣ ਦੀ, ਕਿਸ ਪਦਾਰਥ ਦੇ ਨਾਲ ਜਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਕਿ ਪੈਟਰੋਲ ਡਾਲ ਕੇ, ਪੈਟਰੋਲ ਸੁੱਟ ਕੇ ਉਹਨੂੰ ਜਲਾਉਣ ਦੀ ਕੋਸ਼ਿਸ਼ ਕੀਤੀ ਗਈ ਜਾਂ ਕੈਰੋਸਿਨ ਡੋ ਉਹਦੇ ਉੱਤੇ ਪਾ ਕੇ ਜਲਾਉਣ ਦੀ ਕੋਸ਼ਿਸ਼ ਕੀਤੀ, ਇਹ ਸਵਾਲੀਆ ਨਿਸ਼ਾਨ ਜ਼ਰੂਰ ਖੜੇ ਹੋ ਰਹੇ ਨੇ। ਪਰ ਫਿਲਹਾਲ ਅਸੀਂ ਇਸ ਵੇਲੇ ਜਾਵਾਂਗੇ Adampur ਥਾਣੇ, ਜਿੱਥੇ ਕਿ ਪੁਲਿਸ ਪ੍ਰਸ਼ਾਸਨ ਵੀ ਮੌਜੂਦ ਹੈਗਾ, ਪਰਿਵਾਰਕ ਮੈਂਬਰ ਵੀ ਮੌਜੂਦ ਹੈਗੇ। ਉਹਨਾਂ ਨਾਲ ਜਾਣਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਆਖਰਕਾਰ ਪੁਰਾਣੀ ਰੰਜਿਸ਼ ਰਿੰਕੇ ਦੀ ਸੋਨੂ ਨਾਲ ਕੀ ਸੀ, ਜਿਸ ਕਰਕੇ ਸੋਨੂ ਨੇ ਇਹ ਖੌਫਨਾਕ ਕਦਮ ਚੁੱਕਿਆ। ਤਾਂ ਬਿਲਕੁਲ ਇਸ ਵੇਲੇ ਅਸੀਂ Adampur ਥਾਣੇ ਪਹੁੰਚ ਚੁੱਕੇ ਹਾਂ ਔਰ ਉਹ ਪਰਿਵਾਰਕ ਮੈਂਬਰ ਕੁਲਵਿੰਦਰ ਰਿੰਕਾ ਜਿਹੜਾ ਸੀਗਾ, ਜਿਹਦਾ ਕਤਲ ਕੀਤਾ ਗਿਆ ਅੱਜ ਸਵੇਰੇ, ਉਹਦੇ ਪਰਿਵਾਰਕ ਮੈਂਬਰ ਵੀ ਇੱਥੇ ਮੌਜੂਦ ਹੈਗੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਇਹ ਭੈਣ ਜੀ, ਕੀ ਗੱਲਬਾਤ ਹੋਈ ਸੀ, ਕਿ ਕੋਈ ਦੱਸ ਸਕਦੇ ਹੋ ਵੀ ਕਿਵੇਂ ਸੋਨੂ ਵੱਲੋਂ ਕਤਲ ਕੀਤਾ ਗਿਆ?
ਸੋਨੂ ਦੀ ਕੰਪਲੇਂਟ ਕਿੰਨੀ ਵਾਰੀ ਲਿਖਾਈ ਹੋਈ ਸੀ ਅਸੀਂ ਥਾਣੇ 'ਚ, ਉਹਨਾਂ ਨੇ ਕੁਛ ਕਾਰੋਬਾਰੀ ਨਹੀਂ ਕੀਤੀ ਹੈਗੀ ਉਹਨਾਂ ਦੀ।
ਸੋਨੂ ਨੇ ਕੀਤਾ ਕੁਲਵਿੰਦਰ ਦਾ।
ਤੇ ਇਸ ਕਰਕੇ ਕਿ ਜੇ ਕਾਰੋਬਾਰੀ ਕਰ ਲੈ ਤੇ ਕੀ ਬੱਚਿਆਂ ਨੂੰ ਤੰਗ
ਕੰਪਲੇਂਟ ਕਿਸ ਗੱਲ ਦੀ ਲਿਖਾਈ ਸੀ?
ਪਹਿਲਾਂ ਲਿਖਾਈ ਸੀਗੀ।
ਕਰਦਾ, ਕਿ ਸਾਰੇ ਬੱਚਿਆਂ ਨੂੰ ਮਾਰਦਾ, ਆਉਂਦੇ ਜਾਂਦੇ ਬੰਦਿਆਂ ਨੂੰ ਵੀ ਮਾਰਦਾ ਸੀਗਾ। ਜੇ ਕੰਪਲੇਂਟ ਲਿਖਾਈ ਹੁੰਦੀ, ਉਹਨਾਂ ਨੇ ਕੁਛ ਕਾਰੋਬਾਰੀ ਕੀਤੀ ਹੁੰਦੀ ਤਾਂ ਅੱਜ ਡੈਥ ਨਹੀਂ ਸੀ ਹੋਣੀ। ਉਹਨਾਂ ਨੂੰ ਵੱਢ ਦਿੱਤਾ ਉਹਨਾਂ ਨੇ, ਮੇਰੇ ਮਾਮੇ ਹੋਣਾ ਨੂੰ।
ਕੀ ਗੱਲ ਕੀ, ਤੁਸੀਂ ਘਰੇ ਮੌਜੂਦ ਸੀਗੇ ਜਦੋਂ ਸੋਨੂ ਆਇਆ?
ਨਹੀਂ, ਅਸੀਂ ਘਰੇ ਨਹੀਂ ਸੀਗੇ, ਰਾਤ ਨੂੰ ਕੀਤਾ ਉਹਨਾਂ ਨੇ।
ਰਾਤੀ ਆਇਆ ਸੀ ਘਰੇ?
ਹਾਂਜੀ।
ਨਹੀਂ,
ਜਿੱਥੇ ਉਹ ਰਹਿੰਦੇ ਪਏ ਸੀਗੇ, ਉਹ ਇਕੱਲੇ ਰਹਿੰਦੇ ਸੀਗੇ ਕਿ ਕੋਈ ਹੋਰ ਵੀ
ਕੱਲੇ
ਨਹੀਂ, ਇਹਨਾਂ ਦੇ ਨਾਲ ਰਹਿੰਦੇ ਸੀ।
ਰਹਿੰਦਾ ਸੀ?
ਸੁੱਤੇ ਪਿਆਂ ਨੂੰ ਵੱਢ ਕੇ, ਇਹ ਸੁੱਤੇ ਸੀਗੇ ਜਦੋਂ ਉਹਨੂੰ ਵੱਢ ਕੇ ਗਏ ਆ।
ਅਸੀਂ ਨਾਲ ਆਸੇ ਪਾਸੇ ਰਹਿੰਦੇ, ਹੁਣ ਕੀ ਪਤਾ ਹੈ ਕਿ ਅਸੀਂ ਸੁੱਤੇ ਹੋ ਸੀਗੇ। ਏਦਾਂ ਥੋੜੇ ਜਿਹਾ ਫਰਕ ਨਾਲ ਮੈਂ ਮੈਂ ਰਹਿੰਦੀ ਆ।
ਜਿੱਥੇ ਕੁਲਵਿੰਦਰ ਰਿੰਕੇ ਦੀ ਡੈੱਡ ਬੋਡੀ ਸਵੇਰੇ ਮਿਲੀ ਹੈ,
ਹਾਂਜੀ, ਉਹ ਤਾਂ
ਉਹ ਨਾਲੇ 'ਚ ਮਿਲੀ ਆ,
ਉੱਥੋਂ ਘਰ
ਨਾਲੇ ਚੋਂ ਲੱਭੀ ਆ।
ਨਾਲੇ 'ਚ ਮਿਲੀ ਆ।
ਘਰ ਕਿੱਥੇ ਕਰਕੇ ਉਹਦਾ?
ਘਰ ਸਾਡਾ ਹੈਗਾ ਮਹਿਲਾਂ ਚ ਵਾ ਆਪਣੇ ਨਾ, ਜਿੱਥੇ ਗੈਸ।
ਥੋੜੀ ਦੂਰੀ ਆ।
ਤੇ ਉੱਥੋਂ ਡੈੱਡ ਬੋਡੀ ਉੱਥੇ ਤੱਕ ਕਿੱਦਾਂ ਲੈ ਕੇ ਆਏ?
ਉਹਦੇ ਕੋਲ
ਉਹ ਹੀ ਲੈ ਕੇ ਗਿਆ, ਆਪ ਹੀ ਲੈ ਕੇ ਗਿਆ।
ਉਹ ਲੈ ਗਿਆ, ਖਿੱਚ ਕੇ ਲੈ ਗਿਆ, ਮੰਜਾ ਵੀ ਖਿੱਚ ਕੇ ਲੈ ਗਿਆ, ਆਪ ਖਿੱਚ ਕੇ ਲੈ ਗਿਆ। ਫਿਰ ਉੱਥੇ ਅੱਗ ਵੀ ਲਾਈ, ਫਿਰ ਉੱਥੇ ਬੋਰੇ ਤੇ ਮਿੱਟੀ ਵੀ ਪਾਈ, ਧੌਣ ਵੀ ਲਾਈ।
ਅੱਛਾ,
ਧੌਣ ਵੱਖਰੀ ਕਰ ਦਿੱਤੀ ਸੀ ਤੋਂ।
ਉਹ ਘਰ ਦੇ ਵਿੱਚ ਉਹ ਇਕੱਲਾ ਰਹਿੰਦਾ ਸੀ ਕਿ ਕੋਈ ਹੋਰ ਪਰਿਵਾਰ ਮੈਂਬਰ ਵੀ ਰਹਿ ਰਹੇ ਸੀਗੇ ਉਹਦੇ ਨਾਲ?
ਹਜੇ ਉਹਦਾ ਪਰਿਵਾਰ ਕੋਈ ਨਹੀਂ, ਮਾਂ ਪਿਓ ਹੈ ਨਹੀਂ ਉਹਦਾ, ਇਕੱਲਾ ਸੀ ਇਕੱਲੇ।
ਆ ਵੇਖੋ, ਏਦਾਂ ਸੀਗੀ
ਪਰਿਵਾਰ ਮੈਂਬਰ ਕੋਈ ਨਹੀਂ ਹੈਗਾ?
ਕੋਈ ਅਸੀਂ ਭੈਣਾਂ ਆ, ਭੂਆ ਆ ਅਸੀਂ।
ਕਿੰਨੇ ਭੈਣ ਭਰਾ ਨੇ?
ਉਹਦੇ ਚਾਰ ਭੈਣਾਂ ਆ।
ਚਾਰ ਭੈਣਾਂ।
ਉਹ ਵਿਆਹੇ ਸੀਗੇ ਕਿ?
ਨਹੀਂ, ਕੁਵਾਰੇ ਸੀ।
ਉਹ ਕੁਆਰੇ ਸੀਗਾ ਮੁੰਡਾ।
ਕੀ ਕੰਮ ਕਰਦੇ ਸੀਗੇ ਇੱਥੇ?
ਲੋ ਖੋਲੀਓ।
ਆ ਦਿਹਾੜੀ ਡੱਪਾ।
ਲੋਕ।
ਹਾਂ, ਅਸੀਂ ਸਦਾ ਹੀ ਉੱਥੇ ਜੰਮੇ ਪੋ, ਸਾਡਾ ਉਹ ਆ ਘਰ ਜੰਮਣ ਪਲਣ ਵੀ ਉੱਥੇ ਮਹਿਲਾਂ ਦਾ ਮਹਿਲ ਵਾ।
ਕਿੰਨੇ ਸਮੇਂ ਤੋਂ ਇੱਥੇ ਰਹਿ ਰਹੇ ਸੀਗੇ? ਅੱਛਾ, ਕੋਈ ਪੁਰਾਣੀ ਰੰਜਿਸ਼ ਸੀ ਜਿਹਨੇ ਮਰਡਰ ਕੀਤਾ ਹੈ?
ਨਹੀਂ, ਉਹਦੀ ਕਿਸੇ ਨਾਲ ਦੁਸ਼ਮਣੀ, ਉਹ ਤਾਂ ਬੋਲਦਾ ਵੀ ਨਹੀਂ ਸੀ ਕਿਸੇ ਨਾਲ।
ਨਹੀਂ, ਕੋਈ ਨਹੀਂ। ਕਿਸੇ ਨਾਲ ਦੋ ਕਿਸੇ ਨੂੰ ਨਾ ਵੱਧ ਨਾ ਘੱਟ, ਕੁਛ ਕਿਸੇ ਨੂੰ ਕੁਛ।
ਉਹ ਉਹ
ਜਿਹੜਾ ਸੋਨੂ ਦਾ ਸੁਭਾਅ ਆ, ਸੋਨੂ ਦਾ ਸੁਭਾਅ ਕਿੱਦਾਂ ਦਾ ਸੀਗਾ?
ਸੋਨੂ ਦਾ ਸੁਭਾਅ ਏਦਾਂ ਸੀ ਵੀ ਚਾਰ ਵਾਰੀ ਤਾਂ ਉਹ ਜੇਲ੍ਹ ਕੱਟਿਆ ਆ
ਗਲਤ ਸੀਗਾ ਉਹ ਬੰਦਾ, ਗਲਤ ਸੀਗਾ।
ਅੱਛਾ
ਤੇ ਉਹ ਦਾਤ ਚੌਵੀ ਘੰਟੇ ਰੱਖਦਾ ਸੀਗਾ।
ਅੱਛਾ,
ਪਹਿਲਾਂ ਉਹਨੇ ਭਈਆਂ ਦੇ ਸਿਰ ਪਾੜੇ ਇੱਕ ਦਿਨ ਪਹਿਲਾਂ, ਬੁੜੀਆਂ ਬੜੀਆਂ ਨੂੰ
ਹਾਂ ਹਾਂ,
ਜਿੱਦਾਂ ਰਾਤ ਕੁੜੀਆਂ ਬੁੜੀਆਂ ਜਾਂਦੀਆਂ, ਉਹਨਾਂ ਨੂੰ ਵੀ ਛੇੜਦਾ ਸੀ, ਕੁੜੀਆਂ ਨੂੰ ਫੜ ਲੈਂਦਾ ਸੀ।
ਤੰਗ ਕੀਤਾ, ਨਿਆਣਿਆਂ ਨੂੰ ਤੰਗ ਕੀਤਾ, ਛੇੜਦਾ ਸੀਗਾ। ਇਹ ਉਹ ਐਪਲੀਕੇਸ਼ਨ ਲਿਖ ਕੇ ਦੇ ਕੇ ਆਈ।
ਯਾਨੀ ਕ੍ਰਿਮੀਨਲ ਟਾਈਪ ਦਾ
ਹਾਂ।
ਨਹੀਂ,
ਬੰਦਾ ਸੀਗਾ।
ਹਾਂਜੀ,
ਐਪਲੀਕੇਸ਼ਨ ਦੇ ਕੇ ਆਈਆਂ ਵੀ ਪੁਲਿਸ ਵਾਲਿਆਂ ਨੇ ਕੁਛ ਨਹੀਂ ਕੀਤਾ।
ਬੰ- ਉਹਨਾਂ ਨੇ ਮਹੱਲੇ ਵਾਲਿਆਂ ਨੇ ਰਿਪੋਰਟ ਵੀ ਕੀਤੀ ਸੀਗੀ।
ਜੇ ਉਹ ਫੜ ਲੈਂਦਾ ਉਹਨੂੰ ਤਾਂ ਸਾਡਾ ਮੁੰਡਾ ਨਾ ਮਰਦਾ।
ਰਿਪੋਰਟ ਵੀ ਕੀਤੀ, ਪਰ ਉਹਨਾਂ ਨੇ, ਪੁਲਿਸ ਵਾਲਿਆਂ ਨੇ ਕੁਛ ਨਹੀਂ ਕੀਤਾ।
ਰਿਪੋਰਟ ਵੀ ਕੀਤੀ ਪੁਲਿਸ ਵਾਲਿਆਂ ਨੇ, ਸਾਡੀ ਸੁਣੀ ਨਹੀਂ ਉੱਥੇ।
ਸੁਣੀ ਨਹੀਂ ਉਹਨਾਂ ਨੇ, ਫੜਿਆ ਨਹੀਂ ਉਹਨੂੰ।
ਉਹਦੀ ਮੰਮੀ ਵੀ ਉਹ ਤੋਂ ਡਰਦੀ ਬਾਹਰ ਰਹਿੰਦੀ ਘਰੋਂ।
ਉਹਦੀ ਮਾਤਾ ਵੀ ਘਰੇ ਨਹੀਂ ਰਹਿੰਦੇ ਹੈਗੇ, ਬਾਹਰ ਰਹਿੰਦੇ ਆ ਉਹ ਵੀ।
ਇੱਕ ਮੈਂ ਗੱਲ ਉਹ ਵਿਆਹ, ਰਿੰਕਾ ਵਿਆਹ ਹੋਇਆ ਸੀਗਾ?
ਸਾਰੇ ਘਰ ਬੰਦ।
ਨਹੀਂ, ਕੁਆਰਾ ਹੀ।
ਨਹੀਂ ਨਹੀਂ, ਕੁਆਰਾ ਹੀ ਸੀ।
ਅੱਛਾ, ਕੁਆਰਾ ਸੀ, ਇਕੱਲਾ ਹੀ ਰਹਿੰਦਾ ਸੀ ਘਰੇ।
ਹਾਂਜੀ, ਇਕੱਲਾ ਹੀ ਰਹਿੰਦਾ ਸੀ।
ਪਰ ਹੁਣ ਕੁੜੀਆਂ ਵਿਆਹ ਹੋ ਗਈਆਂ, ਮਾਂ ਪਿਓ ਮਰ ਗਏ, ਇਕੱਲੇ ਨੇ ਘਰ 'ਚ ਬਾਬੂ ਜੀ ਰਹਿਣਾ।
ਓਕੇ ਓਕੇ ਓਕੇ। ਹੋਰ ਭਰਾ ਭਰੂ ਕੋਈ ਨਹੀਂ ਸੀਗਾ?
ਭਰਾ ਸੀਗਾ, ਉਹ ਵੀ ਕੰਮ ਤੇ ਬਾਹਰ ਗਿਆ ਸੀਗਾ ਆਪਣੀਆਂ ਭੈਣਾਂ ਕੋ, ਭਰਾ ਭੈਣਾਂ ਕੋ ਗਿਆ ਸੀ ਕੰਮ ਕਰਨ।
ਅੱਛਾ, ਓਕੇ ਓਕੇ, ਠੀਕ ਠੀਕ ਠੀਕ।
ਸੋ ਅ, ਇਹ ਸਨ ਅ, ਰਿੰਕਾ, ਕੁਲਵਿੰਦਰ ਰਿੰਕਾ, ਜਿਹੜੇ ਪ- ਉਹਨਾਂ ਦੇ ਪਰਿਵਾਰ ਦੇ ਮੈਂਬਰ ਜਾਂ ਕਹਿ ਲਈਏ ਉਹਨਾਂ ਦੇ ਆਸ-ਪਾਸ ਦੇ ਲੋਕ, ਜਿਹੜੇ ਕਿ ਇਸ ਵੇਲੇ ਥਾਣੇ ਪੁੱਜੇ ਨੇ। ਔਰ ਹਜੇ ਤੱਕ ਜਿਹੜੀ ਜਾਣਕਾਰੀ ਇਹਨਾਂ ਕੋਲ ਮਿਲ ਰਹੀ ਹੈ ਕਿ ਸੋਨੂ ਜਿਹੜਾ ਸਾਈਕੋ ਟਾਈਪ ਦਾ ਬੰਦਾ ਸੀਗਾ, ਕਾਫੀ ਕ੍ਰਿਮੀਨਲ ਕੇਸਿਸ ਜਿਹੜੇ ਸੀਗੇ ਉਹਦੇ ਤੇ ਅ, ਸੀਗੇ, ਔਰ ਨਾਲ ਦੀ ਨਾਲ ਇਹ ਵੀ ਇਹਨਾਂ ਵੱਲੋਂ ਦੱਸਿਆ ਗਿਆ ਕਿ ਕਾਫੀ ਅ, ਲੜਾਕੇ ਸੁਭਾਅ ਦਾ ਬੰਦਾ ਸੀਗਾ ਔਰ ਕਾਫੀ ਵਾਰੀ ਥਾਣੇ ਵਿੱਚ ਜਾਂ ਅ, ਅਲਾਵਲਪੁਰ ਚੌਂਕੀ ਦੇ ਵਿੱਚ ਇਹਨਾਂ ਵੱਲੋਂ ਕੰਪਲੇਂਟ ਵੀ ਕੀਤੀ ਹੋਈ ਸੀਗੀ, ਪਰ ਪੁਲਿਸ ਵੱਲੋਂ ਨਾ ਕਾਰਵਾਈ ਕਰਦੇ ਚੱਲਦਿਆਂ ਅੱਜ ਜਿਹੜਾ ਸੋਨੂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਸੋਨੂ ਇਕੱਲਾ ਹੀ ਆਪਣੇ ਘਰ ਦੇ ਵਿੱਚ, ਮਾਫ ਕਰਨਾ, ਰਿੰਕਾ ਜਿਹੜਾ ਸੀ ਇਕੱਲਾ ਹੀ ਆਪਣੇ ਘਰ ਦੇ ਵਿੱਚ ਰਹਿੰਦਾ ਸੀਗਾ। ਅ, ਭੈਣਾਂ ਵਿਆਹ ਦਿੱਤੀਆਂ ਗਈਆਂ ਸੀ। ਜਿਹੜਾ ਭਰਾ ਸੀਗਾ ਉਹਦਾ, ਉਹ ਆਪਣੇ ਕੰਮ ਤੇ ਅ, ਰੋਜ਼ਾਨਾ ਦੀ ਤਰ੍ਹਾਂ ਕੰਮ ਤੇ ਗਿਆ ਹੋਇਆ ਸੀਗਾ, ਪਰ ਘਰੇ ਨਹੀਂ ਸੀ ਪਰਤਿਆ। ਪਰ ਜਦੋਂ ਸੋਨੂ ਉਸਦੇ ਘਰ ਪਹੁੰਚਦਾ, ਸੁੱਤੇ ਹੋਏ ਦੇ ਉੱਤੇ ਹਮਲਾ ਕਰਦਾ ਹੈ ਔਰ ਦਾਤਰ ਜਿਹੜਾ ਕਿ ਜਿਹੜਾ ਕਿ ਅਕਸਰ ਉਹ ਆਪਣੇ ਨਾਲ ਰੱਖਦਾ ਸੀ, ਦਾਤਰ ਦੇ ਨਾਲ ਹੀ ਧੌਣ ਤੇ ਹਮਲਾ ਕਰਕੇ ਉਸਦੀ ਗਰਦਨ ਧੜ ਤੋਂ ਅਲੱਗ ਕਰ ਦਿੰਦਾ ਤੇ ਉਹਨੂੰ ਮੌਤ ਦੇ ਘਾਟ ਉਤਾਰ ਦਿੰਦਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।